हाई सर जय गुरुदेव जी गुरुदेव तो क्या नाम आपका प्रवीण कुमार जी और आप डेरा सचगढ़ पंडवा में इससे पहले आ चुके हैं भी आ चुके हैं सर और गुरु रविदास महाराज के नाम के ऊपर जो तीर्थ स्थान है और जो सरोवर है और और देखो गुरु रविदास जी के नाम पर ऊपर स्कूल भी है और कैसे लगता है जहाँ पर आके बहुत आप? अच्छा लगता है सर बहुत अच्छा लगता है दुनिया संगत बार से भी आती है ये यहाँ से भी आती है पंजाब हरियाणा बहुत दूर तक आप कहाँ से अंटाड़े से सर बोले सो रुपए सतगुरु रविदास महाराज की जय ਤੁਸੀਂ ਸੰਗਤ ਦੇਖ ਸਕਦੇ ਆ ਸੰਗਤਾਂ ਜਿਹੜੀਆਂ ਡੇਰਾ ਸਚਕੜ ਪੰਡਵਾ ਵਿਖੇ ਪਹੁੰਚੀਆਂ ਆਂ ਭਾਈ ਜੈਗੁਰਦੇਵ ਜੀ ਜੈਗੁਰਦੇਵ ਤੁਹਾਨੂੰ ਗੁਰਦੇਵ ਭਾਈ ਸਾਹਿਬ ਅੱਜ ਆਪ ਡੇਰਾ ਸਚਕੜ ਪੰਡਵਾ ਵਿਖੇ ਆਏ ਕਿੱਥੋਂ ਆਏ ਜੀ ਹਸੀਮੋਵਾਲੀ ਜ਼ਿਲ੍ਹੇ ਤੋਂ ਜੀ ਮੋੜੀ ਜਿਹੜੇ ਤੋਂ ਆਇਆ ਸੰਗਤ ਆਈ ਆ ਬਹੁਤ ਸੰਗਤ ਅਜਿਹੀ ਕੱਟੀ ਆਪਾਂ ਤੁਹਾਨੂੰ ਦਿਖਾਉਨੇ ਆ ਦੇਖ ਸਕਦੇ ਆ ਸੰਦੇ ਜੀ ਗੁਰੂ ਰਵਿਦਾਸ ਮਹਾਰਾਜ ਦੇ ਤੀਰਸਤਾਨ ਸਚਕੜ ਪੰਡਵਾ ਵਿਖੇ ਬੱਡੀ ਗਿੰਦੀਪੇ ਸੰਗਤਾਂ ਪਹੁੰਚੀਆਂ ਆ ਤੇ ਗੱਲਬਾਤ ਕਰਦੇ ਆ ਮਾਤਾ ਜੈਗੁਰਦੇਵ ਜੀ ਜੈਗੁਰਦੇਵ ਜੀ ਸਚਕੜ ਪੰਡਵਾ ਵਿਖੇ ਆਏ ਆ

जोशी पहली बार आदि पहली बार आई पहली बार की दो तीन बार आए पहले, पहले आ चुके हो ना जी अभी पहली बार आए पहले कौन आ चुका हाँ है के नाम के ऊपर जो तीर्थ स्थान है और जो सरोवर है और देखो गुरु रविदास जी के नाम पे ऊपर स्कूल भी है और कैसे लगता है जहाँ पर आके बहुत अच्छा लगता है सर बहुत अच्छा लगता है दुनिया संगत बार से भी आती है ये यहाँ से भी आती है पंजाब हरियाणा बहुत दूर तक आप कहाँ से अंटाड़े से सर कहाँ पर हरियाणा में है मोहाली में पड़ता है मोहाली में इधर और आप पहले भी आ चुके हैं जहाँ पर आकर आपको कोई खाने पीने रहने की कोई प्रॉब्लम आती है पूरी कोई प्रॉब्लम नहीं सर बहुत फर्स्ट क्लास डेरा सचगढ़ पंडवा के जो मौजूदा गद्दी नशीन है संत महेंद्र पाल जी है वो संगत से बहुत प्यार करते हैं उनके बारे में कोई दो शब्द क्या कहना चाहो बहुत अच्छे संत हैं और अच्छा सिस्टम है मान और तो आप लोग आते हो संत महापुरुष आपका सम्मान करते हैं जहाँ पे हाँ जी हाँ जी जरूर करते हैं सर आते हैं जरूर करते हैं आ, बाकी संगत को क्या कहना चाहते हो बाकी संगत जहाँ के लिए यहाँ से आए देखें अपने गुरु महाराज का दर्शन पाए गुरु महाराज जी का सरोवर नए और दर्शन पाए गुरु महाराज जी के और सभी संगतों को दूर दूर तक अपने गुरु महाराज जी की लीला के बारे में बताएं ताकि मैं भी यहाँ पर आएं। ठीक है धन गुरु सो देख सारे संगत जी इधर आई हैं महिला में आप चेक कर दे पहली जय गुरुदेव पहली बार है आप हाँ जी कैसा लग रहा अच्छा लग रहा है पंजाबी बोलने ਹਾਂਜੀ ਅੱਛਾ ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ ਦੇਖ ਕੇ ਜਿੱਦਾਂ ਲੱਗਦਾ ਰਾਜਾ ਮਹਾਰਾਜਾ ਤੋਂ ਮਹਿਲਾ ਤੋਂ ਵੀ ਸੋਹਣਾ ਹੈ ਬਹੁਤ ਸੋਹਣਾ ਹੈ ਔਰ ਬੜੇ ਮਾਨਕੀ ਬਾਤ ਹੈ ਕਿ ਜੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਕੀ ਉੱਪਰ ਤਿਰਸਤਾਨ ਹੈ ਔਰ ਅਭੀ ਪਹਿਲੀ ਵਾਰ ਆਏ ਹੋ ਨਾ ਹਾਂਜੀ ਤੋਂ ਘਰ ਮੇ ਜਾ ਕੇ ਬਾਕੀ ਬੱਚੇ ਬਹਿਣੋ ਕੋਈ ਬਤਾਓ ਕਿ ਅਗਲੀ ਵਾਰ ਆਣੇ ਲਈ ਹਾਂਜੀ ਜ਼ਰੂਰ ਬਤਾਓ ਆਣੀ ਭਾਈ ਜੈ ਗੁਰਦੇਵ ਜੀ ਤਾਨਗੁਰਦੇਵ ਮਹਾਰਾਜ ਜੀ ਅਭੀ ਡੇਰਾ ਸਜ ਕੇ ਪੰਡ ਪਾ ਵੀ ਤੁਹਾਡਾ ਸਵਾਗਤ ਹੈ ਸਭ ਤੋਂ ਪਹਿਲਾਂ ਤੁਸੀਂ ਪਹਿਲੀ ਵਾਰ ਆਏ ਜਿਸ ਤੋਂ ਪਹਿਲਾਂ ਵੀ ਆ ਚੁੱਕੇ ਹੋ ਨਹੀਂ ਪਹਿਲੀ ਵਾਰ ਆਏ ਹਾਂ ਹਾਂਜੀ ਭਲੇ ਤੁਸੀਂ ਇਧਰ ਦਰਸ਼ਨ ਕਰਨੇ ਆ ਔਰ ਇੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਨਾਮ ਦੇ ਉੱਤੇ ਪੰਜਾਬ ਵਿੱਚ ਪਹਿਲਾ ਸਰੋਵਰ ਆ ਔਰ ਤੀਰਸਤਾਨ ਹੈ ਗੁਰੂ ਅਰਜਨ ਦੇਵ ਜੀ ਦੇ ਨਾਮ ਦੇ ਉੱਤੇ ਔਰ ਸੰਤ ਬਾਬਾ ਹੰਸਰਾਜ ਮਹਾਰਾਜ ਜੀ ਦਾ ਦਰਵਾਰ ਹੈ ਔਰ ਕਿਹੜੀ ਕਿਹੜੀ ਤਮੰਨਾ ਲੈ ਕੇ ਆਏ ਇੱਥੇ ਕਿਦਾਂ ਮਰਾਦਾ ਹੁੰਦੀ ਹੈ ਅੱਪਾ ਅਸੀਂ ਜਿਹੜੀ ਮਰਾਦਾ ਲੈ ਕੇ ਆਏ ਆ ਆਪਾਂ ਸੋਚਦੇ ਆ ਕਿ ਹਾਂ ਇਸ ਦਰਬਾਰ ਨਾਲ ਆਪਣੀ ਮਰਾਦਾ ਪੂਰੀ ਹੋ ਜਾਣੀ ਆ ਠੀਕ ਹੈ ਔਰ ਕਿੰਨੀ ਕਿ ਖੁਸ਼ੀ ਮਹਿਸੂਸ ਹੋ ਰਹੀ ਹੈ ਦਰਬਾਰ ਸਾਹਿਬ ਨੂੰ ਦੇਖ ਕੇ ਬਹੁਤ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਪਹਿਲੀ ਵਾਰ ਆਏ ਆਪਾਂ ਪਹਿਲੀ ਵਾਰ ਦੇਖਿਆ ਵੀ ਗੁਰੂ ਮਹਾਰਾਜ ਜੀ ਦੇ ਦਰਬਾਰ ਇਹਨੇ ਸੋਹਣੇ ਵੀ ਲੱਗੇ ਆ ਇਹਨੇ ਸੋਹਣੇ ਵੀ ਬਣੇ ਹੋਏ ਅੱਜ ਸਰ ਦਰਸ਼ਨ ਕਰੋ ਤੁਸੀਂ ਉਹ ਤੱਕਿਆ ਸੱਤ ਮੰਜ਼ਲਾ ਦਰਬਾਰ ਹੈ ਬਾਬਾ ਅੰਸਰਾਜ ਮਹਾਰਾਜ ਜੀ ਦਾ ਔਰ ਬਹੁਤ ਵਧੀਆ ਮੈਨੇਜਮੈਂਟ ਹੈ ਚਲੋ ਦਰਸ਼ਨ ਕਰ ਲਓ ਬਾਕੀ ਗੱਲਾਂ ਆਪਾਂ ਬਾਅਦ ਚ ਕਰਾਂਗੇ ਇੱਕ ਜਕਾਰਾ ਲਗਾ ਦੋ ਜੋ ਬੋਲੇ ਸੋਨੋ ਜੋ ਬੋਲੇ ਸੋ ਨਿਰਪਾ ਸ੍ਰੀ ਗੁਰੂ ਰਈਆਸ ਮਹਾਰਾਜ ਕੀ ਜੈ ਤੁਸੀਂ ਸੰਗਤ ਵਿੱਚ ਦੇਖ ਸਕਦੇ ਆ ਵੱਡੀ ਗਿਣਤੀ ਵਿੱਚ ਗੁਰੂ ਰਵਿਦਾਸ ਨਾਵੇਲੇਵਾ ਸੰਗਤਾਂ ਜਿਹੜੀਆਂ ਆ ਆਪਣੇ ਮਹਾਨ ਸਤਿਗੁਰਾਂ ਦੇ ਦਰਬਾਰ ਤੇ ਪਹੁੰਚੀ ਹੈ ਡੇਰਾ ਸੰਤ ਭਪਾ ਅਨਸਰਾਜ ਮਹਾਰਾਜ ਦੇ ਦਰਬਾਰ ਤੋਂ ਤੇ ਸੱਚਖੰਡ ਪੰਡਵਾ ਵਿਖੇ ਸੋ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਇਸ ਸਮੇਂ ਪਹੁੰਚ ਚੁੱਕੀ ਹੈ ਔਰ ਬੜੇ ਮਾਣ ਵਾਲੀ ਗੱਲ ਹੈ ਕਿ ਸੱਚਖੰਡ ਪੰਡਵਾ ਦੀ ਧਰਤੀ ਤੇ ਗੁਰੂ ਰਵਿਦਾਸ ਮਹਾਰਾ ਦੇ ਨਾਂ ਦੇ ਉੱਤੇ ਪਹਿਲਾ ਸਰੋਵਰ ਪੰਜਾਬ ਦੇ ਵਿੱਚ ਔਰ ਤੀਰਸਥਾਨ ਜਿਹੜਾ ਗੁਰੂ ਅਰਜਨ ਦੇਵ ਮਹਾਰਾ ਦਾ ਬਣਿਆ ਹੋਇਆ ਔਰ ਗੁਰੂ ਸਾਹਿਬ ਦੇ ਨਾਂ ਦੇ ਉੱਤੇ ਤੁਸੀਂ ਦੇਖ ਸਕਦੇ ਆ ਸਕੂਲ ਵੀ ਹੈ ਤੇ ਬਾਕੀ ਜਿਹੜੇ ਤਸਵੀਰਾਂ ਤੁਹਾਨੂੰ ਬਾਅ